ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੀ ਸੰਸਦ ਮੈਂਬਰ ਮਾਰਜਰੀ ਟੇਲਰ ਗ੍ਰੀਨ H1B visa programme ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਬਿੱਲ ਲਿਆਉਣ ਜਾ ਰਹੀ ਹੈ। ਇਸ ਬਿੱਲ ਦਾ ਮਕਸਦ ਨਾ ਸਿਰਫ Visa ਪ੍ਰੋਗਰਾਮ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰਨਾ ਹੈ, ਬਲਕਿ ਇਸ ਤੋਂ ਮਿਲਣ ਵਾਲੀ ਨਾਗਰਿਕਤਾ ਦਾ ਰਸਤਾ ਵੀ ਬੰਦ ਕਰਨਾ ਹੈ। Visa ਖਤਮ ਹੋਣ ਤੇ ਲੋਕਾਂ ਨੂੰ ਘਰ ਵਾਪਸ ਪਰਤਣ ਲਈ ਮਜਬੂਰ ਹੋਣਾ ਪਵੇਗਾ। ਇਹ Visa ਭਾਰਤੀ ਪੇਸ਼ੇਵਰਾਂ 'ਚ ਖਾਸਾ ਲੋਕਪ੍ਰਿਯ ਹੈ। ਰਿਪਬਲਿਕਨ ਗ੍ਰੀਨ ਸੰਸਦ ਦੇ ਹੇਠਲੇ ਸਦਨ ਪ੍ਰਤੀਨਿਧ ਸਭਾ ਦੀ ਮੈਂਬਰ ਹੈ। ਉਹ ਅਜਿਹੇ ਸਮੇਂ 'ਚ ਇਹ ਬਿੱਲ ਪੇਸ਼ ਕਰਨ ਜਾ ਰਹੀ ਹੈ ਜਦੋਂ ਹਾਲੀਆ ਰਾਸ਼ਟਰਪਤੀ ਡੋਨਲਡ ਟਰੰਪ ਨੇ H1B visa programme ਦਾ ਬਚਾਅ ਕਰਦੇ ਹੋਏ ਕਿਹਾ ਸੀ ਕਿ ਅਮਰੀਕਾ ਨੂੰ ਦੁਨੀਆ ਭਰ ਤੋਂ ਪ੍ਰਤਿਭਾਵਾਂ ਨੂੰ ਲਿਆਉਣਾ ਪਵੇਗਾ, ਕਿਉਂਕਿ ਸਾਡੇ ਦੇਸ਼ 'ਚ ਕੁਝ ਖਾਸ ਪ੍ਰਤਿਭਾਵਾਂ ਨਹੀਂ ਹਨ। ਜਾਰਜੀਆ ਤੋਂ ਸੰਸਦ ਮੈਂਬਰ ਗ੍ਰੀਨ ਨੇ ਵੀਰਵਾਰ ਨੂੰ ਐਕਸ ਤੇ ਪੋਸਟ ਕੀਤੇ ਗਏ ਇੱਕ ਵੀਡੀਓ 'ਚ ਕਿਹਾ, ਮੇਰੇ ਪਿਆਰੇ ਅਮਰੀਕੀ ਸਾਥੀਓ, ਮੈਂ ਇੱਕ ਬਿੱਲ ਪੇਸ਼ ਕਰਨ ਜਾ ਰਹੀ ਹਾਂ ਜਿਸ ਵਿੱਚ H1B visa programme ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰਨ ਦੀ ਤਜਵੀਜ਼ ਹੈ। ਇਹ ਪ੍ਰੋਗਰਾਮ ਲੰਬੇ ਸਮੇਂ ਤੋਂ ਧੋਖਾਧੜੀ ਤੇ ਦੁਰਵਰਤੋਂ ਨਾਲ ਭਰਿਆ ਰਿਹਾ ਹੈ, ਦਹਾਕਿਆਂ ਤੋਂ ਅਮਰੀਕੀਆਂ ਦੀਆਂ ਨੌਕਰੀਆਂ ਖੋਹੰਦਾ ਰਿਹਾ ਹੈ। ਉਹਨਾਂ ਕਿਹਾ ਕਿ ਬਿੱਲ 'ਚ ਸਿਰਫ ਇੱਕ ਛੋਟ ਹੋਵੇਗੀ ਤੇ ਅਮਰੀਕੀਆਂ ਨੂੰ ਜੀਵਨ ਰੱਖਿਅਤ ਸੇਵਾਵਾਂ ਦੇਣ ਵਾਲੇ ਡਾਕਟਰਾਂ ਤੇ ਨਰਸਾਂ ਵਰਗੇ ਮੈਡੀਕਲ ਪੇਸ਼ੇਵਰਾਂ ਲਈ ਹਰ ਸਾਲ 10,000 ਵੀਜ਼ਿਆਂ ਦੀ ਹੱਦ ਹੋਵੇਗੀ। ਅਮਰੀਕੀ ਕਰੰਸੀ ਦੀ ਸਭ ਤੋਂ ਛੋਟੀ ਇਕਾਈ penny ਨੂੰ ਅਧਿਕਾਰਤ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਇਸ ਦੇ ਨਾਲ 232 ਸਾਲ ਪੁਰਾਣੀ ਇਹ ਕਰੰਸੀ ਹੁਣ ਇਤਿਹਾਸ ਬਣ ਗਈ ਹੈ। ਇਹ ਕਰੰਸੀ ਭਾਰਤੀ ਪੈਸੇ ਵਾਂਗ ਸੀ। ਜਿਸ ਤਰ੍ਹਾਂ 100 ਪੈਸਿਆਂ ਦਾ 1 ਰੁਪਈਆ ਬਣਦਾ ਹੈ, ਇਸੇ ਤਰੀਕੇ ਨਾਲ 100 penny ਨਾਲ $1 ਬਣਦਾ ਹੈ। ਅਮਰੀਕੀ ਵਿੱਤ ਵਿਭਾਗ ਨੇ ਦੱਸਿਆ ਕਿ penny ਨੂੰ ਖਤਮ ਕਰਨ ਦਾ ਕਾਰਨ ਇਸ ਦੀ ਵੈਲਿਊ ਘੱਟ ਹੋਣਾ ਹੈ। ਹੁਣ ਇਸ ਸਿੱਕੇ ਨਾਲ ਕੁਝ ਵੀ ਖਰੀਦਿਆ ਨਹੀਂ ਜਾ ਸਕਦਾ ਸੀ, ਇੱਥੋਂ ਤੱਕ ਕਿ ਟੌਫੀ ਵੀ ਨਹੀਂ। ਉੱਥੇ ਹੀ ਇੱਕ penny ਬਣਾਉਣ 'ਚ ਹੁਣ 3 ਸੈਂਟ ਤੋਂ ਵੱਧ ਲਾਗਤ ਆ ਰਹੀ ਸੀ। ਰਾਸ਼ਟਰਪਤੀ ਡੋਨਲਡ ਟਰੰਪ ਨੇ ਫਰਵਰੀ 2025 'ਚ ਇਸ ਨੂੰ ਬੰਦ ਕਰਨ ਦਾ ਹੁਕਮ ਦਿੱਤਾ ਸੀ। ਇੱਕ penny ਬਣਾਉਣ 'ਚ ਲਗਭਗ 3.69 ਸੈਂਟ ਯਾਨੀ ਕਿ 3 ਰੁਪਏ ਦਾ ਖਰਚ ਆਉਂਦਾ ਹੈ, ਜਦਕਿ ਉਸ ਦੀ ਵੈਲਿਊ ਸਿਰਫ 1 ਸੈਂਟ ਹੈ। 2023 'ਚ 4.5 ਅਰਬ penny ਬਣਾਉਣ ਤੇ ਟੈਕਸ ਦਾਤਾ ਨੂੰ $169 ਮਿਲੀਅਨ ਦਾ ਨੁਕਸਾਨ ਹੋਵੇਗਾ। ਅਮਰੀਕਾ 'ਚ ਲਗਭਗ 250 ਅਰਬ penny ਅਜੇ ਵੀ ਚਲਨ 'ਚ ਨੇ। ਇਹਨਾਂ ਨੂੰ ਹੌਲੀ-ਹੌਲੀ ਬੰਦ ਕਰ ਦਿੱਤਾ ਜਾਵੇਗਾ। ਬ੍ਰਿਟਿਸ਼ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਉਹਨਾਂ ਦੇ 6 ਜਨਵਰੀ 2021 ਦੇ ਭਾਸ਼ਣ ਦੇ ਇੱਕ ਕਲਿੱਪ ਨੂੰ ਐਡਿਟ ਕਰਕੇ ਚਲਾਉਣ ਲਈ ਮੁਆਫੀ ਮੰਗੀ ਹੈ। ਹਾਲਾਂਕਿ bbc ਨੇ ਇਹ ਵੀ ਕਿਹਾ ਕਿ ਟਰੰਪ ਵੱਲੋਂ ਮਾਣਹਾਨੀ ਦੇ ਦਾਅਵੇ ਦੀਆਂ ਖਬਰਾਂ ਵੀ ਝੂਠੀਆਂ ਨੇ। bbc ਵੱਲੋਂ ਚੇਅਰਮੈਨ ਸਮੀਰ ਸ਼ਾਹ ਨੇ ਵਾਈਟ ਹਾਊਸ ਨੂੰ ਇੱਕ ਨਿੱਜੀ ਪੱਤਰ ਭੇਜਿਆ, ਜਿਸ ਵਿੱਚ ਟਰੰਪ ਦੇ ਭਾਸ਼ਣ ਨੂੰ ਐਡਿਟ ਕਰਨ 'ਚ ਗਲਤੀ ਲਈ ਅਫਸੋਸ ਪ੍ਰਗਟ ਕੀਤਾ ਗਿਆ। bbc ਨੇ ਜਵਾਬ ਦਿੱਤਾ, ਅਸੀਂ ਮੁਆਫੀ ਮੰਗਦੇ ਹਾਂ ਕਿ ਸੰਪਾਦਨ ਗੁੰਮਰਾਹਕੁੰਨ ਸਾਬਤ ਹੋਇਆ, ਪਰ ਇਹ ਜਾਣਬੁੱਝ ਕੇ ਕੀਤਾ ਗਿਆ ਕੰਮ ਨਹੀਂ ਸੀ। ਇਸ ਤੋਂ ਇਲਾਵਾ ਮਾਣਹਾਨੀ ਦੇ ਦਾਅਵੇ ਦਾ ਕੋਈ ਕਾਨੂੰਨੀ ਆਧਾਰ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਹ ਇੱਕ ਸੰਪਾਦਨ ਗਲਤੀ ਸੀ ਜਿਸ ਕਾਰਨ ਗਲਤਫਹਿਮੀ ਹੋਈ।
bbc ਨੇ ਇਹ ਵੀ ਸਪਸ਼ਟ ਕੀਤਾ ਕਿ ਵਿਵਾਦਪੂਰਨ ਦਸਤਾਵੇਜ਼ੀ ਨੂੰ ਦੁਬਾਰਾ ਪ੍ਰਸਾਰਿਤ ਕਰਨ ਦੀ ਕੋਈ ਯੋਜਨਾ ਨਹੀਂ ਹੈ। ਦਸਤਾਵੇਜ਼ੀ ਨੇ ਟਰੰਪ ਦੇ ਭਾਸ਼ਣ ਦੇ ਦੋ ਹਿੱਸਿਆਂ ਨੂੰ ਜੋੜਿਆ, ਜੋ ਲਗਭਗ 1 ਘੰਟੇ ਦੇ ਅੰਤਰਾਲ ਤੇ ਦਿੱਤੇ ਗਏ ਸਨ। ਇਸ ਦੌਰਾਨ ਟਰੰਪ ਦੇ ਵਕੀਲ ਨੇ bbc ਨੂੰ ਇੱਕ ਨੋਟਿਸ ਭੇਜਿਆ, ਜਿਸ ਵਿੱਚ $1 ਬਿਲੀਅਨ ਦਾ ਮੁਕੱਦਮਾ ਦਾਇਰ ਕਰਨ ਦੀ ਧਮਕੀ ਦਿੱਤੀ ਗਈ। ਉਹਨਾਂ ਕਿਹਾ ਕਿ ਸੰਪਾਦਨਾ ਨੇ ਟਰੰਪ ਦੀ ਛਵੀ ਨੂੰ ਨੁਕਸਾਨ ਪਹੁੰਚਾਇਆ ਤੇ ਰਾਜਨੀਤਿਕ ਪੱਖਪਾਤ ਦੀ ਇੱਕ ਉਦਾਹਰਣ ਸਨ। ਵਿਵਾਦ ਇਹ ਵੀ ਹੈ ਕਿ bbc ਨੇ 6 ਜਨਵਰੀ 2021 ਨੂੰ ਟਰੰਪ ਦੇ ਭਾਸ਼ਣ ਨੂੰ ਆਪਣੇ ਹਿਸਾਬ ਨਾਲ ਕੱਟ ਵੱਢ ਕੇ ਪ੍ਰਸਾਰਿਤ ਕੀਤਾ ਸੀ, ਜਿਸ ਤੋਂ ਬਾਅਦ Washington DC 'ਚ ਕੈਪੀਟਲ ਹਿੱਲ ਤੇ ਹਿੰਸਕ ਹਮਲਾ ਹੋਇਆ ਸੀ। ਆਲੋਚਕਾਂ ਦਾ ਕਹਿਣਾ ਹੈ ਕਿ bbc ਨੇ ਟਰੰਪ ਦੇ ਭਾਸ਼ਣ ਨੂੰ ਗਲਤ ਢੰਗ ਨਾਲ ਪੇਸ਼ ਕੀਤਾ, ਜਿਸ ਨਾਲ ਬਿਆਨ ਦੇ ਸੰਦਰਭ ਨੂੰ ਬਦਲ ਦਿੱਤਾ ਗਿਆ। ਵਧਦੀ ਆਲੋਚਨਾ ਅਤੇ ਭਰੋਸੇਯੋਗਤਾ ਬਾਰੇ ਸਵਾਲਾਂ ਦੇ ਵਿਚਕਾਰ bbc ਦੇ ਦੋ ਉੱਚ ਕਾਰਜਕਾਰੀ ਡਾਇਰੈਕਟਰ ਜਨਰਲ ਟਿਮ ਡੇਵੀ ਅਤੇ ਨਿਊਜ਼ ਮੁਖੀ ਡੇਬੋਰਾ ਟਰਨਸਨੀ ਨੇ ਐਤਵਾਰ ਨੂੰ ਆਪਣੇ ਅਸਤੀਫਿਆਂ ਦਾ ਐਲਾਨ ਕੀਤਾ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀਰਵਾਰ ਨੂੰ ਭਵਿੱਖ ਨੂੰ ਉਤਸ਼ਾਹਿਤ ਕਰਨਾ ਸਿਰਲੇਖ ਵਾਲੇ ਇੱਕ ਮਹੱਤਵਪੂਰਨ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਨੇ। ਇਸ ਦਾ ਉਦੇਸ਼ ਉਹਨਾਂ ਬੱਚਿਆਂ ਤੇ ਨੌਜਵਾਨਾਂ ਦੀ ਮਦਦ ਕਰਨਾ ਹੈ ਜੋ ਪਾਲਣ ਪੋਸ਼ਣ 'ਚ ਬਚਪਨ ਬਿਤਾਉਣ ਤੋਂ ਬਾਅਦ ਅਚਾਨਕ ਆਪਣੇ ਆਪ ਜੀਵਨ ਸ਼ੁਰੂ ਕਰਨ ਲਈ ਮਜਬੂਰ ਹੋ ਜਾਂਦੇ ਨੇ। ਇਹ ਕਦਮ ਅਮਰੀਕਾ ਦੀ ਪਹਿਲੀ ਮਹਿਲਾ ਮੈਲਾਨੀਆ ਟਰੰਪ ਦੀ ਪਹਿਲਕਦਮੀ ਤੇ ਅੱਗੇ ਵਧਾਇਆ ਗਿਆ ਹੈ, ਜੋ ਲੰਬੇ ਸਮੇਂ ਤੋਂ ਪਾਲਣ ਪੋਸ਼ਣ ਪ੍ਰਣਾਲੀ ਨੂੰ ਆਧੁਨਿਕ ਅਤੇ ਵਧੇਰੇ ਮਨੁੱਖੀ ਬਣਾਉਣ ਲਈ ਕੰਮ ਕਰ ਰਹੀ ਹੈ। ਟਰੰਪ ਨੇ ਇਸ ਮੌਕੇ ਤੇ ਕਿਹਾ ਕਿ ਕਿਸੇ ਸਮਾਜ ਦੀ ਅਸਲ ਨਿਸ਼ਾਨੀ ਇਹ ਹੈ ਕਿ ਉਹ ਆਪਣੇ ਅਨਾਥਾਂ ਅਤੇ ਕਮਜ਼ੋਰ ਬੱਚਿਆਂ ਦੀ ਕਿੰਨੀ ਪਰਵਾਹ ਕਰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਬੱਚੇ ਨੂੰ ਇੱਕ ਸੁਰੱਖਿਅਤ ਅਤੇ ਪਿਆਰਾ ਘਰ ਮਿਲੇ। ਉਹਨਾਂ ਕਿਹਾ ਕਿ ਹਰ ਸਾਲ ਲਗਭਗ 15,000 ਬੱਚੇ ਅਜਿਹੇ ਹੁੰਦੇ ਨੇ ਜੋ ਪਾਲਣ ਪੋਸ਼ਣ ਛੱਡਣ ਤੋਂ ਬਾਅਦ ਪੂਰੀ ਤਰ੍ਹਾਂ ਇਕੱਲੇ ਰਹਿ ਜਾਂਦੇ ਨੇ ਤੇ ਲੋੜੀਂਦੇ ਸਰੋਤਾਂ ਦੀ ਘਾਟ ਨਾਲ ਜੂਝਦੇ ਨੇ। ਨਵਾਂ ਆਦੇਸ਼ ਇਹਨਾਂ ਨੌਜਵਾਨਾਂ ਨੂੰ ਸਿੱਖਿਆ, ਨੌਕਰੀਆਂ, ਰਿਹਾਇਸ਼ ਅਤੇ ਸਵੈ ਨਿਰਭਰਤਾ ਦੇ ਰਾਹ ਤੇ ਚੱਲਣ 'ਚ ਮਦਦ ਕਰੇਗਾ। ਟਰੰਪ ਨੇ ਕਿਹਾ, ਸਾਡਾ ਮੰਨਣਾ ਹੈ ਕਿ ਹਰ ਅਮਰੀਕੀ ਬੱਚਾ ਇੱਕ ਸੁਰੱਖਿਅਤ ਅਤੇ ਪਿਆਰ ਭਰੇ ਵਾਤਾਵਰਣ ਦਾ ਹੱਕਦਾਰ ਹੈ। ਇਹ ਹੁਕਮ ਉਹਨਾਂ ਪਰਿਵਾਰਾਂ ਦਾ ਵੀ ਸਮਰਥਨ ਕਰੇਗਾ ਜੋ ਧਰਮ ਦੇ ਬੱਚਿਆਂ ਦੀ ਦੇਖਭਾਲ ਕਰਦੇ ਨੇ। ਅਮਰੀਕਾ ਦੀ ਪਹਿਲੀ ਮਹਿਲਾ ਮੈਲਾਨੀਆ ਟਰੰਪ ਨੇ ਇਸ ਨੂੰ ਇੱਕ ਵੱਡੀ ਪ੍ਰਾਪਤੀ ਦੱਸਿਆ। ਉਹਨਾਂ ਕਿਹਾ ਕਿ ਇਹ ਆਦੇਸ਼ ਸਿਰਫ ਇੱਕ ਦਸਤਾਵੇਜ਼ ਨਹੀਂ ਹੈ, ਸਗੋਂ ਪੂਰੇ ਦੇਸ਼ ਲਈ ਬਦਲਾਅ ਦੀ ਇੱਕ ਚੰਗਿਆੜੀ ਹੈ। ਉਹਨਾਂ ਕਿਹਾ, ਇਹ ਆਦੇਸ਼ ਮੇਰੇ ਲਈ ਮਾਣ ਵਾਲੀ ਗੱਲ ਹੈ। ਇਸ ਵਿੱਚ ਹਮਦਰਦੀ ਅਤੇ ਦੂਰਦਰਸ਼ੀ ਦੋਵੇਂ ਨੇ। ਮੈਨੂੰ ਵਿਸ਼ਵਾਸ ਹੈ ਕਿ ਛੋਟਾ ਜਿਹਾ ਕਦਮ ਭਵਿੱਖ 'ਚ ਵੱਡੀ ਤਬਦੀਲੀ ਦੀ ਸ਼ੁਰੂਆਤ ਹੋਵੇਗਾ। ਇਸ ਪਹਿਲਕਦਮੀ ਨੂੰ ਅਮਰੀਕੀ ਪਾਲਣ ਪੋਸ਼ਣ ਪ੍ਰਣਾਲੀ ਨੂੰ ਵਧੇਰੇ ਨਿਆਂਪੂਰਨ, ਆਧੁਨਿਕ ਅਤੇ ਪ੍ਰਭਾਵਸ਼ਾਲੀ ਬਣਾਉਣ ਵੱਲ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। ਪ੍ਰਸਿੱਧ ਲੋਕਾਂ ਜ਼ਰੀਏ ਆਰਥਿਕ ਲਾਭ ਪ੍ਰਾਪਤ ਕਰਨ ਲਈ ਕੁੜੀਆਂ ਦੀ ਵਰਤੋਂ ਕਰਨ ਵਾਲੇ ਜੈਫਰੀ ਐਪਸਟੀਨ ਦੇ ਨਵੇਂ ਈਮੇਲਜ਼ ਨੇ ਅਮਰੀਕਾ ਦੀ ਰਾਜਨੀਤੀ 'ਚ ਹਲਚਲ ਮਚਾ ਦਿੱਤੀ ਹੈ। ਐਪਸਟੀਨ ਦੇ ਇਹਨਾਂ ਈਮੇਲਜ਼ ਦੇ ਵਿੱਚ ਲਿਖਿਆ ਗਿਆ ਹੈ ਕਿ ਡੋਨਾਲਡ ਟਰੰਪ ਉਸ ਦੇ ਘਰ ਆਏ ਸਨ ਤੇ ਉਹਨਾਂ ਸੈਕਸ ਟ੍ਰੈਫਿਕਿੰਗ ਮਾਮਲੇ ਦੀ ਪੀੜਤ ਕੁੜੀ ਨਾਲ ਕਈ ਘੰਟੇ ਬਿਤਾਏ ਸਨ। ਹਾਲਾਂਕਿ ਟਰੰਪ ਇਹਨਾਂ ਕਾਰਵਾਈਆਂ 'ਚ ਸ਼ਾਮਲ ਕੁੜੀਆਂ ਬਾਰੇ ਜਾਣਦੇ ਸਨ। ਵਾਈਟ ਹਾਊਸ ਦੀ ਬੁਲਾਰਨ ਕੈਰੋਲਿਨ ਲੇਵਿਟ ਨੇ ਇਸ ਨੂੰ ਟਰੰਪ ਦੇ ਅਕਸ ਨੂੰ ਖਰਾਬ ਕਰਨ ਦੀ ਡੈਮੋਕ੍ਰੈਟਿਕ ਆਗੂਆਂ ਦੀ ਸਾਜ਼ਿਸ਼ ਦੱਸਿਆ ਹੈ।
ਰਾਸ਼ਟਰਪਤੀ ਡੋਨਲਡ ਟਰੰਪ ਦੇ ਜਨਤਕ ਅਕਸ ਉੱਤੇ ਪ੍ਰਭਾਵ ਪਾਉਣ ਵਾਲੇ ਇਹ ਈਮੇਲ ਸੰਸਦੀ ਕਮੇਟੀ 'ਚ ਸ਼ਾਮਲ ਡੈਮੋਕ੍ਰੈਟਿਕ ਪਾਰਟੀ ਦੇ ਸੰਸਦ ਮੈਂਬਰਾਂ ਨੇ ਜਾਰੀ ਕੀਤੇ ਨੇ। ਇਸ ਦੇ ਨਾਲ ਹੀ ਟਰੰਪ ਦੀ ਐਪਸਟਾਈਨ ਨਾਲ ਦੋਸਤੀ ਤੇ ਸਵਾਲ ਵੀ ਉਠਾਏ ਗਏ ਨੇ, ਪਰ ਰਿਪਬਲਿਕਨ ਪਾਰਟੀ ਦੇ ਆਗੂ ਤੇ ਰਾਸ਼ਟਰਪਤੀ ਟਰੰਪ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਉਹ ਨਹੀਂ ਜਾਣਦੇ ਸਨ ਕਿ ਐਪਸਟਾਈਨ ਕਿਸੇ ਅਪਰਾਧ 'ਚ ਸ਼ਾਮਲ ਸੀ ਅਤੇ ਉਹਨਾਂ ਕਈ ਸਾਲ ਪਹਿਲਾਂ ਹੀ ਉਸ ਨਾਲ ਸਾਰੇ ਰਿਸ਼ਤੇ ਖਤਮ ਕਰ ਲਏ ਸਨ। ਐਪਸਟਾਈਨ ਨੇ 2 ਅਪ੍ਰੈਲ 2011 ਨੂੰ ਆਪਣੀ ਗਰਲਫ੍ਰੈਂਡ ਗਿਸਲੈਨ ਮੈਕਸਵੈਲ ਨੂੰ ਕੀਤੇ ਈਮੇਲ 'ਚ ਟਰੰਪ ਨਾਲ ਸੰਬੰਧਿਤ ਇਹ ਗੱਲਾਂ ਲਿਖੀਆਂ ਸਨ। ਇਸ ਈਮੇਲ 'ਚ ਟਰੰਪ ਲਈ ਭੱਦੀ ਭਾਸ਼ਾ ਦਾ ਵੀ ਇਸਤੇਮਾਲ ਕੀਤਾ ਗਿਆ ਹੈ। ਮੰਨਿਆ ਜਾਂਦਾ ਹੈ ਕਿ ਐਪਸਟਾਈਨ ਦੇ ਕਾਲੇ ਧੰਦੇ 'ਚ ਗਿਸਲੈਨ ਸ਼ਾਮਲ ਸੀ। ਟਰੰਪ ਨਾਲ ਸੰਬੰਧਿਤ ਐਪਸਟਾਈਨ ਦਾ ਦੂਜਾ ਈਮੇਲ 2019 ਦਾ ਹੈ। ਸੰਸਦੀ ਕਮੇਟੀ ਨੂੰ ਐਪਸਟਾਈਨ ਮਾਮਲੇ 'ਚ ਮਿਲੇ 23,000 ਦਸਤਾਵੇਜ਼ਾਂ 'ਚ ਇਹ ਈਮੇਲ ਵੀ ਸ਼ਾਮਲ ਨੇ। ਇਹ ਈਮੇਲ ਉਸ ਸਮੇਂ ਜਾਰੀ ਹੋਏ ਜਦੋਂ FBI ਤੇ ਨਿਆਂ ਵਿਭਾਗ ਨੇ ਕਿਸੇ ਦਸਤਾਵੇਜ਼ ਨੂੰ ਜਾਰੀ ਨਾ ਕਰਨ ਲਈ ਕਿਹਾ ਸੀ। ਐਪਸਟਾਈਨ ਤੇ ਕੁੜੀਆਂ ਨੂੰ ਆਪਣੇ ਹਿੱਤਾਂ ਲਈ ਇਸਤੇਮਾਲ ਕਰਨ ਦਾ ਦੋਸ਼ ਲੱਗਾ ਸੀ। ਐਪਸਟਾਈਨ ਦੀ 2019 'ਚ ਨਿਊਯਾਰਕ ਦੀ ਜੇਲ੍ਹ 'ਚ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਸੀ। ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਵੀਰਵਾਰ ਨੂੰ ਯੂਰਪ ਦੇ ਚਾਰ ਖੱਬੇ ਪੱਖੀ ਸਮੂਹਾਂ ਨੂੰ ਅੱਤਵਾਦੀ ਸੰਗਠਨ ਐਲਾਨਿਆ ਹੈ। ਇਹ ਕਦਮ ਚਾਰਲੀ ਕਿਰਕ ਦੇ ਕਤਲ ਤੋਂ ਬਾਅਦ ਖੱਬੇ ਪੱਖੀਆਂ ਵਿਰੁੱਧ ਕਾਰਵਾਈ ਦੇ ਟਰੰਪ ਦੇ ਸੱਦੇ ਤੋਂ ਬਾਅਦ ਚੁੱਕਿਆ ਗਿਆ। ਇਹ ਸਮੂਹ ਯੂਰਪ 'ਚ ਸਰਗਰਮ ਨੇ ਅਤੇ ਅਮਰੀਕਾ 'ਚ ਉਹਨਾਂ ਦੀ ਕੋਈ ਗਤੀਵਿਧੀ ਨਹੀਂ ਹੈ। ਇਹਨਾਂ ਵਿੱਚ 2003 'ਚ ਯੂਰਪੀਅਨ ਕਮਿਸ਼ਨ ਦੇ ਉਸ ਸਮੇਂ ਦੇ ਪ੍ਰਧਾਨ ਨੂੰ ਇੱਕ ਵਿਸਫੋਟਕ ਪੈਕੇਜ ਭੇਜਣ ਵਾਲਾ ਇਤਾਲਵੀ ਅਰਾਜਕਤਾਵਾਦੀ ਮੋਰਚਾ, ਐਥਨਜ਼ 'ਚ ਪੁਲਿਸ ਅਤੇ ਕਿਰਤ ਵਿਭਾਗ ਦੀਆਂ ਇਮਾਰਤਾਂ ਦੇ ਬਾਹਰ ਬੰਬ ਲਗਾਉਣ ਦੇ ਸ਼ੱਕੀ ਦੋ ਯੂਨਾਨੀ ਸਮੂਹ ਅਤੇ ਜਰਮਨੀ 'ਚ ਨਵ ਨਾਜ਼ੀਆਂ ਤੇ ਹਥੌੜੇ ਨਾਲ ਹਮਲੇ ਦੇ ਮਾਮਲੇ 'ਚ ਸ਼ਾਮਲ ਫਾਸ਼ੀਵਾਦ ਵਿਰੋਧੀ ਸਮੂਹ ਸ਼ਾਮਲ ਹੈ। ਅਮਰੀਕੀ ਪ੍ਰਸ਼ਾਸਨ ਨੇ ਕਿਹਾ ਕਿ ਅਰਾਜਕਤਾਵਾਦੀ ਕੱਟੜਪੰਥੀਆਂ ਨੇ ਅਮਰੀਕਾ ਤੇ ਯੂਰਪ 'ਚ ਅੱਤਵਾਦੀ ਮੁਹਿੰਮਾਂ ਚਲਾਈਆਂ ਨੇ ਤੇ ਆਪਣੇ ਬੇਰਹਿਮ ਹਮਲਿਆਂ ਰਾਹੀਂ ਪੱਛਮੀ ਸੱਭਿਅਤਾ ਦੀਆਂ ਨੀਹਾਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਰਚੀ ਹੈ। ਟਰੰਪ ਪ੍ਰਸ਼ਾਸਨ ਦਾ ਇਹ ਫੈਸਲਾ ਅਮਰੀਕੀ ਸਰਕਾਰ ਨੂੰ ਇਹਨਾਂ ਸਮੂਹਾਂ ਦੇ ਸੰਭਾਵੀ ਵਿੱਤੀ ਨੈਟਵਰਕਸ ਨੂੰ ਨਿਸ਼ਾਨਾ ਬਣਾਉਣ ਦੀ ਆਗਿਆ ਦੇਵੇਗਾ। ਇਸ ਸਾਲ ਸੋਨੇ ਦੀਆਂ ਕੀਮਤਾਂ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਈਆਂ। ਪਿਛਲੇ ਸਾਲ ਦੇ ਮੁਕਾਬਲੇ 50% ਤੋਂ ਵੱਧ ਦਾ ਵਾਧਾ ਹੋਇਆ। ਸੱਭਿਅਤਾ ਦੀ ਸ਼ੁਰੂਆਤ ਤੋਂ ਲੈ ਕੇ ਮਨੁੱਖ ਸੋਨੇ ਦੀ ਖੁਦਾਈ ਕਰ ਰਹੇ ਨੇ, ਕਿਉਂਕਿ ਇਹ ਧਾਤ ਦੌਲਤ ਅਤੇ ਖੁਸ਼ਹਾਲੀ ਨਾਲ ਜੁੜੀ ਹੋਈ ਹੈ ਤੇ ਆਧੁਨਿਕ ਇਲੈਕਟ੍ਰੋਨਿਕਸ ਅਤੇ ਤਕਨਾਲੋਜੀ 'ਚ ਵੀ ਇਸ ਦੇ ਵਿਭਿੰਨ ਉਪਯੋਗ ਨੇ। ਪਰ ਕੀ ਤੁਸੀਂ ਕਦੀ ਸੋਚਿਆ ਕਿ ਇਤਿਹਾਸ ਦੌਰਾਨ ਕਿੰਨਾ ਸੋਨਾ ਕੱਢਿਆ ਗਿਆ ਤੇ ਕਿੰਨਾ ਕੁ ਬਚਿਆ ਹੈ? US geological survey ਦੀ ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਧਰਤੀ ਅਸਲ 'ਚ ਸੋਨੇ ਦੇ ਭੰਡਾਰ ਨਾਲ ਭਰੀ ਹੋਈ ਹੈ। ਹਾਲਾਂਕਿ ਇਹ ਪ੍ਰਤੀਤ ਹੁੰਦਾ ਹੈ ਕਿ ਅਸੀਮ ਸਰੋਤ ਤੇਜ਼ੀ ਨਾਲ ਖਤਮ ਹੋ ਰਿਹਾ ਹੈ, ਕਿਉਂਕਿ ਰਿਕਾਰਡ ਕੀਤੇ ਇਤਿਹਾਸ 'ਚ ਚੱਟਾਨਾਂ ਅਤੇ ਨਦੀਆਂ ਤੋਂ 26,000 ਟਨ ਤੋਂ ਵੱਧ ਸੋਨਾ ਕੱਢਿਆ ਗਿਆ ਹੈ। USGS report 'ਚ ਕਿਹਾ ਗਿਆ ਹੈ ਕਿ ਮਨੁੱਖਾਂ ਦੁਆਰਾ ਕੱਢੇ ਗਏ ਸੋਨੇ ਦੀ ਮਾਤਰਾ ਸਭ ਤੋਂ ਵੱਡੇ ਭੰਡਾਰਾਂ ਵਾਲੇ ਚੋਟੀ ਦੇ 10 ਦੇਸ਼ਾਂ ਦੇ ਸੰਯੁਕਤ ਸੋਨੇ ਦੇ ਭੰਡਾਰਾਂ ਤੋਂ ਵੱਧ ਹੈ। USGS report 'ਚ ਅੱਗੇ ਕਿਹਾ ਗਿਆ ਕਿ ਕੱਢੇ ਗਏ ਜ਼ਿਆਦਾਤਰ ਸੋਨੇ ਦੀ ਵਰਤੋਂ ਗਹਿਣਿਆਂ ਤੇ ਹੋਰ ਸਜਾਵਟੀ ਵਸਤੂਆਂ 'ਚ ਕੀਤੀ ਜਾਂਦੀ ਸੀ, ਕਿਉਂਕਿ ਹਾਲ ਹੀ ਤੱਕ ਇਸ ਪੀਲੀ ਧਾਤ ਦੀ ਕੋਈ ਤਕਨੀਕੀ ਵਰਤੋਂ ਨਹੀਂ ਸੀ।
USGS ਦੀ ਰਿਪੋਰਟ ਦੇ ਅਨੁਸਾਰ ਉਦਯੋਗੀਕਰਨ ਤੋਂ ਬਾਅਦ ਧਰਤੀ ਦੇ ਸੋਨੇ ਦੇ ਭੰਡਾਰ 'ਚ ਤੇਜ਼ੀ ਨਾਲ ਕਮੀ ਆਈ, ਪਰ ਦੁਨੀਆ ਭਰ 'ਚ ਲਗਭਗ 70,550 ਟਨ ਸੋਨਾ ਆਰਥਿਕ ਤੌਰ ਤੇ ਵਿਵਹਾਰਕ ਭੰਡਾਰਾਂ 'ਚ ਰਹਿੰਦਾ ਹੈ। USGS ਦੇ ਅਨੁਸਾਰ ਦੱਖਣੀ ਅਫਰੀਕਾ, ਰੂਸ ਅਤੇ ਆਸਟ੍ਰੇਲੀਆ ਕੋਲ ਧਰਤੀ ਦੇ ਸਭ ਤੋਂ ਵੱਧ ਅਣਵਰਤੇ ਸੋਨੇ ਦੇ ਭੰਡਾਰ ਨੇ। ਇਸ ਦੌਰਾਨ ਵਰਲਡ ਗੋਲਡ ਕੌਂਸਲ ਨੇ ਆਪਣੀ ਰਿਪੋਰਟ 'ਚ ਕਿਹਾ ਹੈ ਕਿ ਦੁਨੀਆ ਦੇ ਲਗਭਗ 45% ਸੋਨੇ ਦੇ ਭੰਡਾਰ ਗਹਿਣਿਆਂ ਦੇ ਰੂਪ 'ਚ ਮੌਜੂਦ ਨੇ, 22% ਬਾਰਾਂ ਅਤੇ ਸਿੱਕਿਆਂ ਦੇ ਰੂਪ 'ਚ, ਜਦਕਿ ਸਿਰਫ 17% ਕੇਂਦਰੀ ਬੈਂਕਾਂ 'ਚ ਰੱਖਿਆ ਗਿਆ ਹੈ। ਚੀਨ ਦੁਨੀਆ ਦਾ ਸਭ ਤੋਂ ਵੱਡਾ ਸੋਨਾ ਉਤਪਾਦਕ ਹੈ। ਇਸ ਕੋਲ 2024 ਤੱਕ 8133.46 ਟਨ ਸੋਨੇ ਦਾ ਭੰਡਾਰ ਹੋਣ ਦਾ ਅਨੁਮਾਨ ਹੈ। ਜਰਮਨੀ ਕੋਲ 3351.53 ਟਨ ਤੇ ਦੂਜਾ ਸਭ ਤੋਂ ਵੱਡਾ ਸੋਨੇ ਦਾ ਭੰਡਾਰ ਹੈ। ਇਟਲੀ ਕੋਲ 2451.84 ਟਨ ਸੋਨਾ ਹੈ, ਫਰਾਂਸ ਕੋਲ 2436.97 ਟਨ ਸੋਨਾ ਤੇ ਰੂਸ ਕੋਲ 2335.85 ਟਨ ਸੋਨਾ ਹੈ। canada 'ਚ ਜਨਵਰੀ 2026 ਤੋਂ ਪੈਕ ਕੀਤੇ ਖਾਣ-ਪੀਣ ਦੇ ਸਮਾਨ ਤੇ ਨਵੇਂ ਕਾਲੇ ਸਫੇਦ ਚੇਤਾਵਨੀ ਲੇਬਲ ਲਗਾਉਣਾ ਲਾਜ਼ਮੀ ਹੋ ਜਾਵੇਗਾ। ਹੈਲਥ canada ਨੇ ਇਹ ਕਦਮ ਲੋਕਾਂ ਨੂੰ ਸਿਹਤਮੰਦ ਖੁਰਾਕ ਚੁਣਨ ਲਈ ਤੁਰੰਤ ਤੇ ਸਹੀ ਜਾਣਕਾਰੀ ਪ੍ਰਦਾਨ ਕਰਨ ਦੇ ਉਦੇਸ਼ ਨਾਲ ਚੁੱਕਿਆ ਹੈ। ਕੁਝ ਕੰਪਨੀਆਂ ਇਹ ਲੇਬਲ ਪਹਿਲਾਂ ਹੀ ਲਗਾਉਣ ਲੱਗੀਆਂ ਨੇ, ਪਰ 1 ਜਨਵਰੀ 2026 ਤੋਂ ਇਹ ਨਿਯਮ ਸਾਰੇ ਯੋਗ ਉਤਪਾਦਾਂ ਤੇ ਲਾਗੂ ਹੋਵੇਗਾ। ਨਵਾਂ ਲੇਬਲ ਕਾਲੇ ਸਫੇਦ ਰੰਗ 'ਚ ਹੋਵੇਗਾ, ਜਿਸ ਤੇ ਮੈਗਨੀਫਾਈਂਗ ਗਲਾਸ ਬਣਿਆ ਹੋਵੇਗਾ ਅਤੇ canada ਸੈਂਟੇ canada ਲਿਖਿਆ ਹੋਵੇਗਾ। ਇਹ ਦਰਸਾਏਗਾ ਕਿ ਉਤਪਾਦ 'ਚ ਸੈਚੂਰੇਟਿਡ ਫੈਟ, ਸ਼ੱਕਰ ਜਾਂ ਸੋਡੀਅਮ ਦੀ ਉੱਚ ਮਾਤਰਾ ਹੈ। ਇਹ ਨਿਯਮ ਉਹਨਾਂ ਪ੍ਰੀ ਪੈਕੇਜਡ ਖਾਦ ਪਦਾਰਥਾਂ ਤੇ ਲਾਗੂ ਹੋਵੇਗਾ ਜਿਹੜੇ ਆਪਣੇ ਸੇਵਨ ਆਕਾਰ ਅਨੁਸਾਰ ਦਿਨ ਪ੍ਰਤੀ ਮੁੱਲ ਦਾ 10 ਤੋਂ 30% ਜਾਂ ਇਸ ਤੋਂ ਵੱਧ ਹਿੱਸਾ ਪੂਰਾ ਕਰਦੇ ਨੇ। ਕਈ ਉਤਪਾਦਾਂ ਨੂੰ ਛੋਟ ਮਿਲੇਗੀ, ਜਿਵੇਂ ਕਿ ਤਾਜ਼ੇ ਫਲ, ਸਬਜ਼ੀਆਂ, ਸਾਦਾ ਦੁੱਧ, ਦਹੀਂ, ਪਨੀਰ, ਕੱਚਾ ਮਾਸ ਅਤੇ ਚਿਕਨ। ਕੁਝ ਤਕਨੀਕੀ ਕਾਰਨਾਂ ਕਰਕੇ ਵੀ ਛੋਟ ਦਿੱਤੀ ਗਈ ਹੈ, ਜਿਵੇਂ ਬਹੁਤ ਛੋਟੇ ਪੈਕਟ, ਰੈਸਟੋਰੈਂਟਸ ਲਈ ਤਿਆਰ ਕੀਤੇ ਪੋਰਸ਼ਨ ਅਤੇ ਰੀਫਿਲ ਬੋਤਲਾਂ ਵਾਲਾ ਦੁੱਧ। ਹੈਲਥ canada ਦਾ ਕਹਿਣਾ ਹੈ ਕਿ ਵੱਧ ਸੈਚੂਰੇਟਿਡ ਫੈਟ, ਸ਼ੱਕਰ ਤੇ ਸੋਡੀਅਮ ਵਾਲੇ ਭੋਜਨ ਸਟ੍ਰੋਕ, ਦਿਲ ਦੀਆਂ ਬਿਮਾਰੀਆਂ, ਟਾਈਪ 2 ਸ਼ੂਗਰ ਅਤੇ ਉੱਚ ਰਕਤਚਾਪ ਦਾ ਖਤਰਾ ਵਧਾਉਂਦੇ ਨੇ। ਨਵੇਂ ਲੇਬਲ ਉਪਭੋਗਤਾਵਾਂ ਨੂੰ ਸਿਹਤਮੰਦ ਚੋਣ ਕਰਨ 'ਚ ਮਦਦ ਕਰਨਗੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.